ਤੇ ਫਰਵਰੀ ਮਹੀਨੇ ਦਾ ਦੋਸਤੋ ਦੂਸਰਾ ਡਰਾ ਆ ਗਿਆ, ਜੋ ਕਿ ਫ੍ਰੈਂਚ ਭਾਸ਼ਾ ਦਾ ਡਰਾ ਆਇਆ ਤੇ ਸਭ ਤੋਂ ਵੱਡਾ ਡਰਾ ਆਇਆ ਦੋਸਤੋ। ਜੀ ਹਾਂ, ਸਭ ਤੋਂ ਵੱਡਾ ਡਰਾ ਆਇਆ ਹੁਣ ਤੱਕ ਦਾ। ਤੇ ਜਿਸ ਤਰ੍ਹਾਂ ਮੈਂ ਕਿਹਾ ਕਿ I T I ਜਿਹੜੇ ਹੈਗੇ ਆ ਪੱਚੀ ਹਜ਼ਾਰ ਪਲੱਸ ਹੋ ਗਏ ਆ, ਤੇ ਦੋਸਤੋ ਇਸ ਦਾ ਸਕੋਰ ਵੀ ਬੜਾ ਹੀ ਘੱਟ ਚਾਰ ਸੌ ਰਿਹਾ। ਹਾਂਜੀ, ਇਸੇ ਕਰਕੇ ਮੈਂ ਕਹਿੰਦਾ ਆ ਰਿਹਾ ਦੋਸਤੋ ਕਿ ਫ੍ਰੈਂਚ ਭਾਸ਼ਾ ਵੱਲ ਹੋਣਾ ਚਾਹੀਦਾ ਤੁਹਾਨੂੰ, ਅਗਰ ਵੀਹ ਸੌ ਛੱਬੀ ਵਿੱਚ ਹਰ ਹਾਲ ਵਿੱਚ ਤੁਹਾਨੂੰ ਪੀਆਰ ਚਾਹੀਦੀ ਹੈ। ਹੁਣ ਆਪਾਂ ਗੱਲਬਾਤ ਕਰਾਂਗੇ ਇਹਦੀ ਵੀ, ਇਹਦਾ ਐਨਾਲਿਸਿਸ ਕਰੂੰਗਾ ਦੋਸਤੋ। ਤੇ ਕੁਝ ਕੁ ਜਿਹੜੇ ਪ੍ਰੋਵਿੰਸ ਨੇ ਵੀ ਕਰ ਦਿੱਤੇ ਆ ਆਪਣੇ ਫਰੈਂਕੋਫੋਨ ਦੇ ਰਿਜ਼ਲਟ, ਉਹਦਾ ਵੀ ਜ਼ਿਕਰ ਕਰੂੰਗਾ ਤੇ ਅਗਲੀ ਕਿਹੜੀ ਕੈਟਾਗਰੀ ਹੋ ਸਕਦੀ ਹੈ ਤੇ ਕਿਹੋ ਜਿਹਾ ਸਕੋਰ ਰਹੂਗਾ ਸੀ ਈ ਸੀ ਦਾ, ਗੱਲਬਾਤ ਕਰਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। Welcome to Bhupal family another video. ਦੋਸਤੋ, ਇਸੇ ਮਹੀਨੇ ਦੋ ਫਰਵਰੀ ਨੂੰ ਜਦੋਂ ਪੀਐਨਪੀ ਦਾ ਡਰਾ ਆਇਆ ਸੀਗਾ, ਉਸ ਤੋਂ ਬਾਅਦ ਜਦੋਂ ਮੈਂ ਵੀਡੀਓ ਤੁਹਾਡੇ ਕੋਲ ਲੈ ਕੇ ਆਇਆ, ਉਸ ਵੀਡੀਓ 'ਚ ਹੀ ਮੈਂ ਤੁਹਾਨੂੰ ਕਿਹਾ ਸੀ ਕਿ ਅਗਲਾ ਡਰਾ ਜਿਹੜਾ ਹੈਗਾ ਉਹ ਫ੍ਰੈਂਚ ਭਾਸ਼ਾ ਦਾ ਆਊਗਾ ਤੇ ਉਸ ਤੋਂ ਅਗਲਾ ਜਿਹੜਾ ਹੈ ਹੈਲਥ ਕੈਟਾਗਰੀ ਦਾ ਤੇ ਫੇਰ ਟ੍ਰੇਡ ਦਾ ਹੋ ਸਕਦਾ ਹੈ। ਤੇ ਦੋਸਤੋ, ਫ੍ਰੈਂਚ ਭਾਸ਼ਾ ਦਾ ਰਿਜ਼ਲਟ ਜਿਹੜਾ ਹੈਗਾ ਆ ਗਿਆ, ਡਰਾ ਆ ਗਿਆ। I R C C ਨੇ ਬਹੁਤ ਵੱਡਾ ਡਰਾ ਇਹਦਾ ਕੱਢਿਆ, ਪਚਾਸੀ ਸੌ ਲੋਕਾਂ ਨੂੰ I T A ਭੇਜੇ ਗਏ ਆ। ਤੇ ਦੋਸਤੋ, ਇਸ ਦਾ ਸੀ ਆਰ ਸਕੋਰ ਸਿਰਫ ਹੀ ਚਾਰ ਸੌ ਹੈ। ਜੀ ਹਾਂ, ਇਸੇ ਕਰਕੇ ਕੱਲ੍ਹ ਦੀ ਵੀਡੀਓ 'ਚ ਵੀ ਮੈਂ ਕਿਹਾ ਸੀ ਵੀ ਮੈਂ ਪੁਰਾਣੇ ਸਬਸਕ੍ਰਾਈਬਰ ਨੂੰ ਆਖਰੀ ਵਾਰ ਕਹਿ ਰਿਹਾ ਕਿ ਜੇਕਰ ਪ੍ਰੋਫਾਈਲ ਕਮਜ਼ੋਰ ਹੈ ਤਾਂ ਤੁਸੀਂ ਜਿਹੜਾ ਫ੍ਰੈਂਚ ਲੈਂਗੁਏਜ ਵੱਲ ਹੋ ਜਾਓ ਦੋਸਤੋ। ਹਾਲਾਂਕਿ ਸਾਰਾ ਸਾਲ ਮੈਂ ਇਹ ਗੱਲ ਕਰਦਾ ਰਹੂੰਗਾ, ਇਹ ਮੈਂ ਤਾਂ ਕਿਹਾ ਕਿ ਜਿਹੜੇ ਪੁਰਾਣੇ ਸਬਸਕ੍ਰਾਈਬਰ ਆ ਮੇਰੇ ਬਾਰ-ਬਾਰ ਕਹਿਣ ਤੇ ਬੋਰ ਨਾ ਹੋਣ, ਉਹਨਾਂ ਨੂੰ ਮੈਂ ਲਾਸਟ ਵਾਰ ਕਹਿ ਚੁੱਕਾ। ਹੁਣ ਮੈਂ ਨਵੇਂ ਆਉਣ ਵਾਲੇ ਵਿਊਵਰਸ, ਨਵੇਂ ਆਉਣ ਵਾਲੇ ਸਬਸਕ੍ਰਾਈਬਰ ਨੂੰ ਵੀ ਬਾਰ-ਬਾਰ ਕਹਿੰਦਾ ਰਹੂੰਗਾ ਕਿ ਤੁਸੀਂ ਫ੍ਰੈਂਚ ਲੈਂਗੁਏਜ ਵੱਲ ਹੋ ਜਾਓ। ਦੋਸਤੋ, ਇਸ ਤੋਂ ਪਹਿਲਾਂ ਪ੍ਰੋਵਿੰਸ, ਦੋ ਪ੍ਰੋਵਿੰਸ ਮੈਨੀਟੋਬਾ ਤੇ ਨਿਊ ਬ੍ਰੌਨਸਵਿਕ, ਜੀ ਹਾਂ, ਨਿਊ ਬ੍ਰੌਨਸਵਿਕ ਨੇ ਵੀ ਫਰੈਂਕੋਫੋਨ ਦੇ ਰਿਜ਼ਲਟ ਕੱਢੇ ਆ। ਦੋਸਤੋ, ਇਸ ਦਾ ਕਾਰਨ ਇਹ ਹੈਗਾ ਕਿ ਜਿਹੜਾ ਇਸ ਸਾਲ ਆਪਣਾ I R C C ਨੇ ਐਲਾਨ ਕੀਤਾ ਸੀ ਕਿ ਉਸ ਦਾ ਪੀਆਰ ਦਾ ਟਾਰਗੇਟ ਕੀ ਹੈ, ਤਾਂ ਉਸ ਨੇ ਪੀਆਰ ਦਾ ਟਾਰਗੇਟ ਜਿਹੜਾ ਤਿੰਨ ਲੱਖ ਅੱਸੀ ਹਜ਼ਾਰ ਦਿੰਦੇ ਹੋਏ ਨਾਲ ਹੀ ਕਿਹਾ ਸੀ ਕਿ ਇਹਦੇ ਵਿੱਚੋਂ ਨੌ ਪ੍ਰਤੀਸ਼ਤ ਜਿਹੜਾ ਹੈਗਾ ਉਹ ਫ੍ਰੈਂਚ ਕੈਟਾਗਰੀ ਨੂੰ ਪੀਆਰ ਦਿੱਤੀ ਜਾਊਗੀ। ਦੋਸਤੋ, ਇਸ ਦਾ ਮਤਲਬ ਕੀ ਹੋਇਆ? ਇਸ ਦਾ ਮਤਲਬ ਇਹ ਹੋਇਆ ਕਿ ਚੌਂਤੀ ਹਜ਼ਾਰ ਦੋ ਸੌ ਦੀ ਗਿਣਤੀ ਜਿਹੜੀ ਹੈ ਉਹ ਸਾਰੀ ਨੂੰ ਪੀਆਰ ਜਿਹੜੀ ਦੇਣੀ ਹੈ ਉਹ ਫ੍ਰੈਂਚ ਕੈਟਾਗਰੀ ਵਿੱਚ ਦੇਣੀ I R C C ਨੇ। ਤੇ ਨਾਲ ਦੀ ਨਾਲ ਇਸ ਤੋਂ ਇਲਾਵਾ ਪੰਜ ਹਜ਼ਾਰ ਦਾ ਹੋਰ ਕੋਟਾ ਪ੍ਰੋਵਿੰਸ ਨੂੰ ਦੇ ਦਿੱਤਾ ਸਿਰਫ ਫ੍ਰੈਂਚ ਲੈਂਗੁਏਜ ਦੇ ਵਾਸਤੇ। ਤੇ ਦੋਸਤੋ, ਟੋਟਲ ਉਨਤਾਲੀ ਹਜ਼ਾਰ ਦੋ ਸੌ ਹੋ ਗਿਆ, ਯਾਨੀ ਕਿ ਚਾਲੀ ਹਜ਼ਾਰ ਦੇ ਕਰੀਬ I R C C ਨੇ ਇਸ ਸਾਲ ਫ੍ਰੈਂਚ ਲੈਂਗੁਏਜ ਦੇ ਵਿੱਚ ਪੀ ਆਰ ਦੇਣੀ ਹੈ ਤੇ ਤੁਸੀਂ ਕਮਜ਼ੋਰ ਪ੍ਰੋਫਾਈਲ ਵਾਲੇ ਲਾਜ਼ਮੀ ਇਸ ਲੈਂਗੁਏਜ ਨੂੰ ਸਿੱਖੋ, ਇਸ ਪਾਸੇ ਹੋ ਜਾਓ ਤੇ ਵੀਹ ਸੌ ਛੱਬੀ ਵਿੱਚ ਆਪਣੀ ਪੀ ਆਰ ਦਾ ਟਾਰਗੇਟ ਕਰੋ ਸਫਲ। ਦੋਸਤੋ, ਹਾਲਾਂਕਿ ਜਿਹੜਾ ਟਾਰਗੇਟ ਦਿੱਤਾ ਹੈਗਾ I R C C ਨੇ ਤਿੰਨ ਲੱਖ ਅੱਸੀ ਹਜ਼ਾਰ ਦਾ ਦਿੱਤਾ, ਇਸ ਦੇ ਬਾਵਜੂਦ ਵੀ ਮੈਂ ਸ਼ੁਰੂਆਤ ਤੋਂ ਕਹਿੰਦਾ ਆ ਰਿਹਾ, ਅੱਜ ਫਿਰ ਰਿਪੀਟ ਕਰੂੰਗਾ ਕਿ ਇਸ ਸਾਲ I R C C ਨੇ ਪੰਜ ਲੱਖ ਲੋਕਾਂ ਨੂੰ ਜਿਹੜਾ ਹੈਗਾ ਪੀ ਆਰ ਦੇਣੀ ਹੈ, ਕਿਉਂਕਿ ਤਿੰਨ ਲੱਖ ਅੱਸੀ ਹਜ਼ਾਰ ਇਹ ਹੈ ਦੋਸਤੋ, ਇਹ ਫਲੈਕਸੀਬਲ ਹੈ ਤੇ ਇਹਦੇ ਵਿੱਚ ਵਾਧਾ ਘਾਟਾ ਹੋ ਕੇ ਤਿੰਨ ਨੱਬੇ ਤੱਕ ਵੀ ਦਿੱਤੀ ਜਾ ਸਕਦੀ ਹੈ ਤੇ ਜਾਂ ਤਿੰਨ ਸੱਤਰ ਤੇ ਵੀ ਰੁਕ ਸਕਦਾ I R C C, ਉਹ ਇਹਨੇ ਨਾਲ ਪਲੱਸ ਮਾਈਨਸ ਫਲੈਕਸੀਬਲ ਕਿਹਾ। ਚਲੋ ਆਪਾਂ ਤਿੰਨ ਅੱਸੀ ਹੀ ਇਹਨੂੰ ਮੰਨ ਕੇ ਚੱਲੋ। ਤੇ ਨਾਲ ਦੋਸਤੋ, ਇਸ ਸਾਲ ਉਸਨੇ ਇੱਕ ਲੱਖ ਪੰਦਰਾਂ ਹਜ਼ਾਰ ਦਾ ਕੋਟਾ ਅਲੱਗ ਤੋਂ ਰੱਖਿਆ ਹੋਇਆ ਹੈਗਾ, ਉਹ ਹੈਗਾ ਆਪਣੇ ਰਿਫਿਊਜ਼ੀਆਂ ਦਾ। ਜੀ ਹਾਂ, ਲੇਕਿਨ ਰਿਫਿਊਜ਼ੀਆਂ ਦਾ ਉਹ ਕੋਟਾ ਜਿਹੜੇ ਕਿ ਆਲਰੇਡੀ ਜਿਨ੍ਹਾਂ ਦਾ ਸਿਲੈਕਸ਼ਨ ਹੋ ਚੁੱਕੀ ਹੈ, ਹੁਣ ਉਹਨਾਂ ਨੂੰ ਵੀ ਇੱਕ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਚਾਹੇ ਇੱਕ ਵਾਰ ਕਿ ਦੋ ਵਾਰ 'ਚ ਪੀ ਆਰ ਦੇ ਸੱਦੇ ਭੇਜਣੇ ਹੈਗੇ ਆ ਤੇ ਇਹ ਐਕਸਟਰਾ ਹੈ। ਤੇ ਨਾਲ ਹੀ ਤੇਤੀ ਹਜ਼ਾਰ ਦੋਸਤੋ ਅੰਦਰੂਨੀ ਵਰਕਰ ਨੂੰ ਟੀਅਰ ਤੋਂ ਪੀ ਆਰ ਦੇਣੀ ਹੈ ਤੇ ਲਗਭਗ ਪੰਜ ਲੱਖ ਦੇ ਕਰੀਬ ਜਿਹੜਾ ਹੈਗਾ ਇਹ ਪਹੁੰਚ ਜਾਣਾ ਹੈਗਾ ਅੰਕੜਾ। ਤੇ ਹਰੇਕ ਕੈਟਾਗਰੀ ਨੂੰ ਆਪਣਾ ਆਪਣਾ ਮੌਕਾ ਮਿਲਣਾ ਔਰ ਇਨਸਾਈਡ ਨੂੰ ਦੋਸਤੋ ਜ਼ਿਆਦਾ ਮੌਕੇ ਦੇਣੇ ਆ। ਇਨਸਾਈਡ ਵਾਲੇ ਜਿਹੜੇ ਹੈਗੇ ਆ ਉਹ ਆਪਣੀਆਂ ਤਿਆਰੀਆਂ ਹਰ ਹਾਲ ਵਿੱਚ ਕਰਕੇ ਰੱਖ ਲਓ ਦੋਸਤੋ। ਹੁਣ ਜਿਹੜਾ ਮੈਂ ਫਰੈਂਚ ਦੀ ਗੱਲ ਕਰ ਰਿਹਾ ਸੀ ਦੋਸਤੋ, ਤਾਂ ਇਸ ਤੋਂ ਪਹਿਲਾਂ ਦੋ ਜਿਹੜੀਆਂ ਪ੍ਰੋਵਿੰਸਸ ਹੈ ਉਹਨਾਂ 'ਚ ਮੈਨੀਟੋਬਾ ਹੈ, ਉਸ ਨੇ ਵੀ ਫਰੈਂਕੋਫੋਨ ਦਾ ਆਪਣਾ ਪੀ ਐਨ ਪੀ ਦਾ ਡਰਾ ਕੱਢ ਦਿੱਤਾ, ਕਿਉਂਕਿ ਜਿਹੜੇ ਪੰਜ ਹਜ਼ਾਰ ਵਾਲੇ ਕੋਟੇ ਵਿੱਚੋਂ ਜਿੰਨਾ ਉਹਦਾ ਕੋਟਾ ਸੀਗਾ ਉਸ ਨੂੰ ਉਹਨੇ ਵਰਤਣਾ ਸ਼ੁਰੂਆਤ ਕਰ ਦਿੱਤੀ ਹੈ। ਤੇ ਨਾਲ ਹੀ ਦੋਸਤੋ ਨਿਊ ਬਰਨਸਵਿਕ ਨੇ ਵੀ ਹੁਣੇ ਹੁਣੇ ਜਿਹੜਾ ਹੈਗਾ ਫਰਵਰੀ ਦੇ ਵਿੱਚ ਫਰੈਂਕੋਫੋਨ ਤੇ ਬਾਕੀ ਸਾਰੀਆਂ ਕੈਟਾਗਰੀਆਂ ਦੇ ਹਜ਼ਾਰ ਤੋਂ ਉੱਪਰ I T A ਭੇਜੇ ਆ, ਵੱਖਰੇ ਵੱਖਰੇ I T A ਭੇਜੇ ਆ ਤੇ ਉਹਨੇ ਵੀ ਲਗਭਗ ਆਪਦੇ ਕੋਟੇ ਚੋਂ ਇੱਕ ਸੌ ਸੱਠ ਜਿਹੜੇ ਹੈਗੇ ਆ ਉਹ ਫਰੈਂਚ ਭਾਸ਼ਾ ਵਾਲਿਆਂ ਨੂੰ ਸੱਦੇ ਭੇਜੇ ਆ। ਦੋਸਤੋ, ਕਿਉਂ ਮੈਂ ਕਹਿ ਰਿਹਾ ਕਿ ਪੀ ਆਰ ਦੀ ਜਿਹੜੀ ਹੈਗੀ ਹੈ ਝੜੀ ਲੱਗੀ ਹੋਈ ਹੈ ਤੇ ਹਾਲਾਂਕਿ ਬਹੁਤ ਵਾਰ ਜਿਹੜਾ ਹੈਗਾ I R C C express entry the result ਕੱਢ ਕੇ ਲੰਮਾ ਸਮਾਂ ਚੁੱਪ ਹੋ ਜਾਂਦਾ, ਲੰਮਾ ਸਮਾਂ ਸੌਂ ਜਾਂਦਾ ਤੇ ਉਸ ਦੌਰਾਨ ਦੋਸਤੋ ਜਿਹੜੇ ਪੀ ਆਰ ਦੇ ਭੈਣ ਭਰਾ ਦੋਸਤ ਮਿੱਤਰ ਮੇਰੇ ਜਿਹੜੇ ਇੰਤਜ਼ਾਰ ਕਰ ਰਹੇ ਆ ਉਹ ਕਈ ਵਾਰ ਪਰੇਸ਼ਾਨ ਹੋ ਜਾਂਦੇ ਆ ਤੇ ਵਾਰ-ਵਾਰ ਸਵਾਲ ਕਰਦੇ ਆ ਕਿ ਇਹ ਕਦੋਂ ਕੱਢੋਗੇ ਹੁਣ ਅਗਲਾ ਰਿਜ਼ਲਟ। ਦੋਸਤੋ, I R C C ਦੇ ਜਿਹੜਾ ਹੈਗਾ ਮੂਡ ਜਾਂ ਸਟਾਈਲ ਜਾਂ ਸਿਸਟਮ ਦਾ ਆਪਾਂ ਜ਼ਿਆਦਾ ਪ੍ਰੈਡਿਕਸ਼ਨ ਨਹੀਂ ਕਰ ਸਕਦੇ, ਜ਼ਿਆਦਾ ਇਹਦੀ ਭਵਿੱਖਬਾਣੀ ਨਹੀਂ ਕਰ ਸਕਦੇ, ਕਿਉਂਕਿ ਇਹ ਬਦਲਦਾ ਰਹਿੰਦਾ ਆਪਣੇ ਸਿਸਟਮ ਨੂੰ ਤੇ ਬਦਲਦਾ ਰਹਿੰਦਾ ਆਪਣੇ ਕੰਮ ਕਰਨ ਦੇ ਅੰਦਾਜ਼ ਨੂੰ ਦੋਸਤੋ। ਪਰੰਤੂ ਜਿਹੜੀ ਮੈਂ ਗੱਲ ਕਹੀ ਹੋਈ ਹੈ ਪੀ ਆਰ ਦੀ ਝੜੀ ਦੀ, ਉਹ ਮੈਂ ਤੁਹਾਨੂੰ ਕਹਿ ਰਿਹਾ ਕਿ ਜਾਂ ਤਾਂ I R C C ਲਗਾਤਾਰ ਡਰਾ ਕੱਢੂਗਾ ਤੇ ਜਾਂ ਫਿਰ ਦੋਸਤੋ I R C C ਵੱਡੇ ਵੱਡੇ ਡਰਾ ਕੱਢੂਗਾ, ਯਾਨੀ ਵੱਡੇ ਵੱਡੇ ਡਰਾ ਉਹਨੂੰ ਕੱਢਣੇ ਪੈਣਗੇ। ਜਨਵਰੀ ਮਹੀਨੇ ਦੇ ਵਿੱਚ ਹੀ ਇਹ ਸਾਰੀਆਂ ਗੱਲਾਂ ਸਾਬਤ ਹੋ ਗਈਆਂ। ਡਰਾ ਬੇਸ਼ੱਕ ਜਨਵਰੀ 'ਚ ਤਿੰਨ ਆਏ ਆ, ਹੁਣ ਤੱਕ ਦੋ ਆਏ ਆ ਫਰਵਰੀ ਦੇ, ਲੇਕਿਨ ਡਰਾ ਸਾਰੇ ਵੱਡੇ ਆਏ ਆ। ਪੀ ਐਨ ਪੀ ਦੇ ਵੀ ਜਿਹੜੇ ਹੈਗੇ ਦੋ ਦੋ ਸੌ, ਢਾਈ ਢਾਈ ਸੌ ਦੇ ਨਹੀਂ ਗਏ, ਸਾਢੇ ਚਾਰ ਸੌ, ਸਾਢੇ ਪੰਜ ਸੌ, ਸਾਢੇ ਛੇ ਸੌ, ਯਾਨੀ ਇਹ ਵੀ ਡਰਾ ਵੱਡੇ, ਕਿਉਂਕਿ ਪੀ ਐਨ ਪੀ ਦਾ ਕੋਟਾ ਵੀ ਦੋਸਤੋ ਲਗਭਗ ਛਿਆਲੀ ਪ੍ਰਤੀਸ਼ਤ ਪਿਛਲੇ ਸਾਲ ਨਾਲੋਂ ਵਧਿਆ ਹੋਇਆ, ਪਚਵੰਜਾ ਹਜ਼ਾਰ ਤੋਂ ਛਿਆਨਵੇਂ ਹਜ਼ਾਰ ਕਿ ਅਠਾਨਵੇਂ ਹਜ਼ਾਰ ਹੋਇਆ ਹੋਇਆ ਇਹ ਵੀ, ਤੇ ਇਹ ਵੀ ਹੁਣ ਜ਼ਿਆਦਾ ਵੰਡੇ ਜਾਣੇ ਹੈਗੇ, ਯਾਨੀ ਜ਼ਿਆਦਾ I T A ਦੇ ਭੇਜੇ ਜਾਣੇ ਆ। ਤੇ ਆਪਾਂ ਟੋਟਲ ਦੀ ਜੇਕਰ ਗੱਲ ਕਰੀਏ ਦੋਸਤੋ, ਤਾਂ ਜਨਵਰੀ ਮਹੀਨੇ ਵਿੱਚ ਹੁਣ ਤੱਕ ਸੋਲਾਂ ਹਜ਼ਾਰ ਸੱਤ ਸੌ I T A ਭੇਜੇ ਆ ਜਨਵਰੀ ਜਨਵਰੀ ਮਹੀਨੇ ਵਿੱਚ। ਤੇ ਆ ਜਿਹੜੇ ਪਹਿਲੇ ਸੱਤ ਅੱਠ ਦਿਨ ਹੀ ਹੋਏ ਆ, ਕਿਉਂਕਿ ਵੀਡੀਓ ਪਹੁੰਚਦੇ ਤੁਹਾਨੂੰ ਅੱਠ ਦਿਨ ਹੋ ਜਾਣਗੇ, ਸੱਤਵਾਂ ਦਿਨ ਹੈ ਅੱਜ। ਤੇ ਦੋਸਤੋ ਸੱਤਾਂ ਦਿਨ ਸੱਤ ਦਿਨ ਇਹ ਤੇ ਇਕੱਤੀ ਉਹ ਅਠੱਤੀ ਅਠੱਤੀ ਦਿਨਾਂ ਦੇ ਵਿੱਚ ਜਿਹੜਾ ਹੈਗਾ ਪੱਚੀ ਹਜ਼ਾਰ ਤੋਂ ਜ਼ਿਆਦਾ I T A ਭੇਜੇ ਜਾ ਚੁੱਕੇ ਹੈ, ਕਿਉਂਕਿ ਜਨਵਰੀ 'ਚ ਸੋਲਾਂ ਹਜ਼ਾਰ ਸੱਤ ਸੌ। ਤੇ ਜੇਕਰ ਆਪਾਂ ਫਰਵਰੀ ਦੀ ਗੱਲ ਕਰੀਏ, ਪਚਾਸੀ ਸੌ ਤਾਂ ਹੁਣੇ ਹੁਣੇ ਰਿਜ਼ਲਟ ਆ ਗਿਆ ਦੋਸਤੋ, ਜਿਹੜਾ ਮੈਂ ਦੱਸ ਕੇ ਹਟਿਆ ਤੁਹਾਨੂੰ ਫਰੈਂਚ ਲੈਂਗੁਏਜ ਦਾ। ਤੇ ਇਸ ਤੋਂ ਪਹਿਲਾਂ ਦੋਸਤੋ ਚਾਰ ਸੌ ਤੇਈ ਪੀ ਐਨ ਪੀ ਨੂੰ I T A ਭੇਜੇ ਗਏ ਆ ਤੇ ਦਸ ਸੌ ਪੱਚੀ ਜਿਹੜੇ ਹੈਗੇ ਆ ਉਹ ਅੱਡ ਅੱਡ ਪ੍ਰੋਵਿੰਸ ਨੇ ਫਰਵਰੀ ਮਹੀਨੇ ਵਿੱਚ ਭੇਜੇ, ਜਿਹੜੇ ਉਹਨਾਂ ਦਾ ਆਪਦਾ ਹੈ, ਉਹ ਐਕਸਪ੍ਰੈਸ ਐਂਟਰੀ 'ਚ ਨਹੀਂ ਆਉਂਦਾ ਜੋ ਡਾਇਰੈਕਟ ਭੇਜਦੇ। ਤੇ ਸੋਲਾਂ ਹਜ਼ਾਰ ਸੱਤ ਸੌ 'ਚ ਜੇ ਇਹਨੂੰ ਐਡ ਕਰ ਦਈਏ ਆਪਾਂ ਤਾਂ ਦੋਸਤੋ ਇਹ ਪੱਚੀ ਹਜ਼ਾਰ ਸੱਤ ਸੌ ਅੜਤਾਲੀ ਦਾ ਬਣ ਜਾਂਦਾ, ਯਾਨੀ ਹੁਣ ਤੱਕ ਪੱਚੀ ਹਜ਼ਾਰ ਸੱਤ ਸੌ ਅੜਤਾਲੀ I T A ਭੇਜੇ ਗਏ ਆ। ਦੋਸਤੋ ਐਕਸਪ੍ਰੈਸ ਐਂਟਰੀ ਦੇ ਅਗਲੇ ਡਰਾ ਦੀ ਜੇਕਰ ਆਪਾਂ ਗੱਲਬਾਤ ਕਰੀਏ ਤਾਂ ਉਹ ਅਗਲਾ ਡਰਾ ਹੈਲਥ ਕੇਅਰ ਦਾ ਆਉਣ ਦੀ ਪੂਰੀ ਸੰਭਾਵਨਾ ਹੈਗੀ ਹੈ, ਜਾਂ ਫਿਰ ਜਿਹੜਾ ਡਾਕਟਰਾਂ ਦਾ ਨਵਾਂ ਇਹਨਾਂ ਨੇ ਅਨਾਉਂਸ ਕੀਤਾ ਹੋਇਆ ਹੈਗਾ ਉਸ ਕੈਟਾਗਰੀ ਦਾ ਆ ਸਕਦਾ, ਕਿਉਂਕਿ ਇੱਧਰ ਥੋੜ੍ਹੀ ਜਿਹੀ ਜ਼ਿਆਦਾ ਡਿਮਾਂਡ ਹੈਗੀ ਆ ਦੋਸਤੋ, ਤੇ ਫਿਰ ਟ੍ਰੇਡ ਦੇ ਰਿਜ਼ਲਟ ਆਉਣ ਦੀ ਸੰਭਾਵਨਾ ਹੈ। ਪਰ ਦੋਸਤੋ ਜਿਵੇਂ ਮੈਂ ਪਹਿਲਾਂ ਕਿਹਾ ਕਿ I R C C ਦੀ ਕੋਈ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ, ਇਹਦੇ ਕੰਮ ਕਰਨ ਦਾ ਅੰਦਾਜ਼ ਜਿਹੜਾ ਹੈਗਾ ਉਹ ਇੱਕ ਪੈਟਰਨ ਦਾ ਨਹੀਂਗਾ ਜਿਹੜਾ ਆਪਾਂ ਕੈਲਕੂਲੇਟ ਕਰ ਲਈਏ ਤਾਂ ਹੋ ਸਕਦਾ ਕਿ ਸੀ ਈ ਸੀ ਦਾ ਵੀ ਰਿਜ਼ਲਟ ਜਿਹੜਾ ਹੈਗਾ ਇਹ ਕੱਢ ਦੇਣ। ਪਰੰਤੂ ਜਿੱਥੋਂ ਤੱਕ ਮੈਨੂੰ ਉਮੀਦ ਹੈ, ਜਿਹੜੀ ਮੈਂ ਗੱਲਬਾਤ ਕਰ ਰਿਹਾ, ਉਹ ਹੈਲਥ ਕੇਅਰ ਦਾ ਹੀ ਮੈਨੂੰ ਜ਼ਿਆਦਾ ਚਾਂਸ ਨਜ਼ਰ ਆ ਰਹੇ ਹੈ। ਚਲੋ ਉਹ ਆਪਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਊਠ ਕਿਸ ਕਰਵਟ ਬਹਿੰਦਾ ਦੋਸਤੋ, ਤੇ I R C C ਕਿਸ ਤਰ੍ਹਾਂ ਆਪਾਂ ਨੂੰ ਚੌਂਕਾਉਂਦਾ ਹੈ ਕਿ ਖੁਸ਼ ਕਰਦਾ ਹੈ ਕਿ ਕੀ ਕਰਦਾ, ਦੇਖਾਂਗੇ ਆਪਾਂ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ ਅੰਦਰ। ਤੇ ਦੋਸਤੋ ਸੀ ਈ ਸੀ ਦੀ ਜੇਕਰ ਆਪਾਂ ਸਕੋਰ ਦੀ ਗੱਲ ਕਰੀਏ ਤਾਂ ਫਰਵਰੀ ਮਹੀਨੇ ਦੇ ਐਂਡ ਤੱਕ ਜਿਵੇਂ ਮੈਂ ਕਿਹਾ ਸੀ ਪੰਜ ਸੌ, ਉੱਥੇ ਹੀ ਮੈਂ ਖੜ੍ਹਾ, ਪੰਜ ਸੌ ਤੱਕ ਆ ਜਾਊਗਾ। ਮਾਰਚ ਵਿੱਚ ਪੰਜ ਸੌ ਤੋਂ ਘਟਣ ਦੀ ਵੀ ਸੰਭਾਵਨਾ ਹੈਗੀ ਹੈ। ਟ੍ਰੇਡ ਦਾ ਦੋਸਤੋ ਪਿਛਲੀ ਵਾਰੀ ਪੰਜ ਸੌ ਦੇ ਉੱਪਰ ਹੀ ਸੀਗਾ ਥੋੜ੍ਹਾ ਜਿਹਾ, ਲੇਕਿਨ ਐਤਕੀ ਮੈਨੂੰ ਉਮੀਦ ਹੈ ਚਾਰ ਸੌ ਨੱਬੇ ਚਾਰ ਸੌ ਅੱਸੀ ਦੇ ਵਿੱਚ ਵਿੱਚ ਰਹਿ ਸਕਦਾ ਇਹ, ਤੇ ਇਸ ਤਰ੍ਹਾਂ ਮਤਲਬ ਜਿਹੜਾ ਹੈਗਾ ਇਹਦਾ ਰਹੂਗਾ। ਹੋਊਗਾ ਐਜੂਕੇਸ਼ਨ ਦਾ ਕੀ ਹੁੰਦਾ ਇਸ ਸਾਲ ਦੇਖਦੇ ਹਾਂ। ਪਿਛਲੀ ਵਾਰ ਦੋ ਉਹਦੇ ਡਰਾ ਆਏ ਸੀਗੇ ਇਸ ਸਾਲ ਕਿੰਨੇ ਡਰਾ ਕੱਢਦੇ ਆ, ਇਹ ਵੀ ਆਉਣ ਵਾਲਾ ਸਮਾਂ ਦੱਸੂਗਾ। ਦੋਸਤੋ, ਆਪਣੀਆਂ ਤਿਆਰੀਆਂ ਕਰ ਲਓ, ਫਰੈਂਚ ਭਾਸ਼ਾ ਜ਼ਰੂਰ ਸਿੱਖ ਲਓ। ਜੇਕਰ ਤੁਹਾਡੇ ਕੋਲੋਂ ਸੱਤ ਸਕੋਰ ਨਹੀਂ ਲਏ ਜਾਂਦੇ, ਪੰਜ ਤਾਂ ਲੈ ਲਓ ਦੋਸਤੋ। ਪੰਜ ਲੈਣ ਵਿੱਚ ਕੀ ਹਰਜ ਹੈਗਾ? ਪੰਜ ਲੈ ਲਓਗੇ ਤਾਂ ਫਰੈਂਕੋਫੋਨ ਮੋਬਿਲਿਟੀ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਵਰਕ ਪਰਮਿਟ ਮਿਲ ਜੂਗਾ ਬੜੀ ਹੀ ਆਸਾਨੀ ਨਾਲ, ਕੈਨੇਡਾ ਦੇ ਅੰਦਰ ਹੀ ਰਹਿੰਦੇ ਰਹਿੰਦੇ। ਤੇ ਚਾਹੇ ਤੁਸੀਂ ਕੈਨੇਡਾ ਤੋਂ ਬਾਹਰ ਵੀ ਅਪਲਾਈ ਕਰਦੇ ਆ ਫਰੈਂਚ ਦੇ ਪੰਜ ਲੈ ਕੇ ਸਕੋਰ, ਤਾਂ ਵੀ ਤੁਹਾਨੂੰ ਵਰਕ ਪਰਮਿਟ ਜਿਹੜਾ ਹੈਗਾ ਫਰੈਂਕੋਫੋਨ ਮੋਬਿਲਿਟੀ ਪ੍ਰੋਗਰਾਮ ਦੇ ਤਹਿਤ ਮਿਲ ਜੂਗਾ ਬੜੀ ਹੀ ਆਸਾਨੀ ਨਾਲ। ਵਾਲਿਆਂ ਲਈ ਜ਼ਿਆਦਾ ਸਾਨੂੰ ਸਿੰਪਥੀ ਹੈਗੀ ਹੈ ਕਿ ਉਹਨਾਂ ਨੂੰ ਮੁੜਨਾ ਨਾ ਪਵੇ, ਤਾਂ ਉਹ ਇਸ ਪਾਸੇ ਤਾਂ ਹੋ ਜਾਓ ਮਿੱਤਰੋ, ਇਸ ਪਾਸੇ ਤਾਂ ਹੋ ਜਾਓ ਬੱਚਿਓ। ਤੇ ਤੁਸੀਂ ਜਦੋਂ ਵਰਕ ਪਰਮਿਟ ਲੈ ਲਿਆ ਦੋ ਤਿੰਨ ਸਾਲ ਦਾ, ਫਿਰ ਕਹਿਣੇ ਕੀ ਹੈ, ਉਦੋਂ ਬਾਅਦ ਤੁਹਾਡੇ ਕੋਲ ਟਾਈਮ ਹੀ ਟਾਈਮ ਹੈ, ਪੈਸੇ ਕਮਾਓ ਤੇ ਹੋਰ ਆਪਦੀ ਪ੍ਰੋਫਾਈਲ ਨੂੰ ਮਜ਼ਬੂਤ ਕਰਨ ਵੱਲ ਲੱਗ ਜਾਓ। ਚਾਹੇ ਫਰੈਂਚ ਨੂੰ ਸੱਤ ਸਕੋਰ ਤੱਕ ਲੈ ਜਾਓ ਤੇ ਚਾਹੇ ਆਈਲੈਟਸ ਨੂੰ ਨੌ ਸਕੋਰ ਤੱਕ ਲੈ ਜਾਓ ਤੇ ਆਪਣੀ ਪੀਆਰ ਹਾਸਲ ਕਰੋ। ਕੀ ਏਡਾ ਚੱਕਰ ਹੈ ਦੋਸਤੋ? ਕਿਸ ਤਰ੍ਹਾਂ ਲੱਗੀਆਂ ਅੱਜ ਦੀਆਂ ਜਾਣਕਾਰੀਆਂ? ਚੰਗੀਆਂ ਲੱਗੀਆਂ ਕਮੈਂਟ ਕਰਕੇ ਕਮੈਂਟ ਵੀ ਦੱਸਿਓ ਤੇ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਹਾਈਪ ਦਾ ਬਟਨ ਦੱਬਿਓ। ਨਵੇਂ ਆਏ ਮਿੱਤਰੋ, ਦੋਸਤੋ, ਭੈਣੋ, ਭਰਾਓ, ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਜਿਹੜੀਆਂ ਗੱਲਾਂ ਦੱਸੂਗਾ ਸਹੀ ਦੱਸੂਗਾ, ਸਟੀਕ ਦੱਸੂਗਾ, ਸੱਚੀਆਂ ਦੱਸੂਗਾ, ਜਿਹਦੇ ਨਾਲ ਤੁਹਾਨੂੰ ਜਲਦੀ ਹੀ ਸਫਲਤਾ ਹਾਸਲ ਹੋ ਸਕਦੀ ਹੈ। ਤੇ ਇਸ ਕਰਕੇ ਕਰ ਲਓ ਸਬਸਕ੍ਰਾਈਬ, ਦੱਬ ਦਿਓ ਆਈ ਬੈਲ ਆਈਕਨ ਦਾ ਬਟਨ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ।